ਸਾਰੀਆਂ ਦੀ ਪਹਿਲਾਂ ਤਾਂ ਜੇਬਾਂ ਖਾਲੀ ਕੀਤੀਆਂ ਉਹਨਾਂ ਨੇ, ਕਿਸੇ ਨੇ ਪਰਸ ਕੱਢ ਲਿਆ, ਸਾਰਾ ਕੁਝ ਜੋ ਵੀ ਖਾਲੀ ਕਰਕੇ ਅੰਦਰ ਕੁਰਸੀਆਂ ਤੇ ਸਾਨੂੰ ਬਿਠਾ ਲਿਆ, ਪੁੱਛਿਆ ਗਿੱਛ ਗਿਆ, ਕਾਫੀ ਰੌਲਾ ਰੱਪਾ ਵੀ ਪਿਆ ਤੇ ਉਲਟਾ ਇਹ ਕਿਹਾ ਗਿਆ ਵੀ ਇਹ ਤਾਂ ਜੀ ਇੱਥੇ ਗੈਰ ਕਾਨੂੰਨੀ ਕਾਰਵਾਈ ਕਰਨ ਲੱਗੇ ਸੀ ਰੇਲਵੇ ਸਟੇਸ਼ਨ ਵੀ ਸਕੀਮ ਬਣਾ ਰਹੇ ਸੀ ਗੈਰ ਕਾਨੂੰਨੀ ਮਤਲਬ ਇਹਦਾ ਇਹੀ ਮਕਸਦ ਹੁੰਦਾ ਸੀ ਵੀ ਹਰ ਇੱਕ ਗੱਲ ਨੂੰ ਡਰਾਉਣ ਵਾਸਤੇ, ਕਿਸੇ ਨੂੰ ਧਮਕਾਉਣ ਵਾਸਤੇ ਵੀ ਸਾਡੇ ਖਿਲਾਫ ਕੋਈ ਮੂੰਹ ਨਾ ਖੋਲ੍ਹੇ, ਵੀ ਇਹ ਪੁਲਿਸ ਡਿਪਾਰਟਮੈਂਟ ਦੇ ਨਾਮ ਦੇ ਉੱਤੇ ਧੱਬਾ ਹੈ।
ਸਕੀਮ ਬਣਾ ਰਹੇ ਸੀ। ਘਟਨਾ ਨੂੰ ਅੰਜਾਮ ਦੇਣਾ ਸੀ। ਓਕੇ, ਧੱਬੇ ਵਾਲੀ ਗੱਲ ਬਾਅਦ ਚ ਕਰਦੇ ਹਾਂ।
ਹਾਂਜੀ।
ਪਹਿਲਾਂ ਉਹ ਕਾਗਜ਼ ਦਿਖਾ ਦਿਓ ਜੋ ਕੋਠੀ ਜਿਹੜੀ ਰਾਜਪੁਰੇ ਵਾਲੀ ਸੀ, ਪ੍ਰੋਫੈਸਰ ਪੰਨੂ ਦੇ ਭਰਾ ਵਾਲੀ ਕੋਠੀ ਦਾ ਕੀ ਮਾਮਲਾ ਸੀ, ਕਿਵੇਂ ਪੰਨੂ ਤੇ ਪਰਚਾ ਦਰਜ ਹੋਇਆ, ਕਿੰਨੇ ਸਾਲ ਆਨੰਦ ਨੇ ਕਿਰਾਇਆ ਨਹੀਂ ਦਿੱਤਾ, ਆਪਣੇ ਆਪ ਨੂੰ ਜੋ ਦੁੱਧ ਧੋਤਾ ਸਾਬਤ ਕਰਦੇ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਸਾਡੇ ਇੰਨੇ ਮਾੜੇ ਅਫਸਰ ਰਹੇ ਨੇ।
ਇਹ ਦੇਖੋ ਜੀ ਇਹ ਦੇਖੋ ਜੀ, ਅਖਬਾਰਾਂ ਦੀਆਂ ਕਟਿੰਗਾਂ ਉਸ ਟਾਈਮ ਦੀਆਂ।
ਉਹ ਵੀ ਦਿਖਾ ਦਿਓ ਥੋੜਾ ਕੈਮਰੇ।
ਹਾਂਜੀ।
ਮੈਂ ਦਰਸ਼ਨ ਸਿੰਘ ਖੋਖਰ ਗੱਲ ਕਰਾਂਗੇ ਕੁਝ ਉਹਨਾਂ ਪੁਲਿਸ ਅਧਿਕਾਰੀਆਂ ਦੀ ਜਿਨ੍ਹਾਂ ਨੇ ਕਾਨੂੰਨ ਆਪਣੇ ਹੱਥਾਂ ਦੇ ਵਿੱਚ ਲੈ ਕੇ ਬਹੁਤ ਸਾਰੇ ਮਾਵਾਂ ਦੇ ਪੁੱਤ ਖਪਾਏ ਤੇ ਮੋਟੀ ਕਮਾਈ ਕੀਤੀ, ਨਜਾਇਜ਼ ਕੋਠੀਆਂ ਤੇ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਵਿੱਚੋਂ ਇੱਕ ਨਾਮ ਹੈ ਰਜਿੰਦਰਪਾਲ ਸਿੰਘ ਆਨੰਦ ਦਾ, ਜੋ DSP ਵੀ ਰਹੇ, ਇੰਸਪੈਕਟਰ ਵੀ ਰਹੇ। ਉਹਦੇ ਕਾਲੇ ਕਾਰਨਾਮੇ ਕੀ ਸੀ, ਉਹਦਾ ਕੱਚਾ ਚਿੱਠਾ ਅੱਜ ਉਜਾਗਰ ਕਰਾਂਗੇ ਤੇ ਨਾਲ ਰਜਿੰਦਰਪਾਲ ਆਨੰਦ ਦਾ ਪੱਖ ਲੈਣ ਦੀ ਵੀ ਕੋਸ਼ਿਸ਼ ਕਰਾਂਗੇ ਕਿ ਉਹ ਇਸ ਮਸਲੇ ਤੇ ਕੀ ਕਹਿਣਾ ਚਾਹੁੰਦੇ ਨੇ। ਮੇਰੇ ਨਾਲ ਨੇ ਸਰਦਾਰ ਕੇਸਰ ਸਿੰਘ, ਜੋ ਖਾੜਕੂਵਾਦ ਦੇ ਦੌਰ ਦੇ ਵਿੱਚ ਕਾਫੀ ਸਰਗਰਮ ਰਹੇ ਨੇ ਔਰ ਇਹਨਾਂ ਤੇ ਵੀ ਪੁਲਿਸ ਨੇ ਬਹੁਤ ਸਾਰੇ ਝੂਠੇ ਕੇਸ ਬਣਾਏ। ਇੱਕ ਕੇਸ ਰਜਿੰਦਰਪਾਲ ਆਨੰਦ ਨੇ ਇਹਨਾਂ ਉੱਤੇ ਵੀ ਬਣਾਇਆ ਸੀ, ਇੱਕ ਨਹੀਂ ਬਲਕਿ ਦੋ ਕੇਸ ਬਣਾਏ ਸੀ। ਅੱਜ ਅਸੀਂ ਕੇਵਲ ਤੇ ਕੇਵਲ ਗੱਲ ਕਰਾਂਗੇ ਦੋ ਮਾਮਲਿਆਂ ਦੀ। ਇੱਕ ਮਾਮਲਾ ਹੈ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਦੇ ਨਾਲ ਜੁੜਿਆ ਹੋਇਆ, ਕਿਉਂਕਿ ਰਾਜਪੁਰਾ ਸ਼ਹਿਰ ਦੇ ਵਿੱਚ ਉਹਨਾਂ ਦੇ ਭਰਾ ਦੀ ਕੋਠੀ ਤੇ ਨਜਾਇਜ਼ ਕਬਜ਼ਾ ਕੀਤਾ ਸੀ ਰਜਿੰਦਰਪਾਲ ਸਿੰਘ ਆਨੰਦ ਨੇ। ਪ੍ਰੋਫੈਸਰ ਪੰਨੂ ਉੱਤੇ ਕਿਸ ਤਰ੍ਹਾਂ ਝੂਠਾ ਕੇਸ ਬਣਾਇਆ ਸੀ, ਉਹਦਾ ਵੀ ਪੂਰਾ ਖੁਲਾਸਾ ਹੋਏਗਾ। ਦੂਸਰੀ ਗੱਲ ਰਾਜਪੁਰੇ ਨਾਲ ਸੰਬੰਧਿਤ ਹੈ, ਇੱਕ ਟਰਾਂਸਪੋਰਟਰ ਸੀ, ਉਹਦੇ ਟਰੱਕ ਕਿਵੇਂ ਆਪਣੇ ਨਜਾਇਜ਼ ਤੌਰ ਤੇ ਇਹਨੇ ਹਿਰਾਸਤ ਦੇ ਵਿੱਚ ਲਏ, ਥਾਣੇ ਦੇ ਵਿੱਚ ਰੱਖੇ ਤੇ ਉਹ ਤੋਂ ਪੈਸਾ ਕੀ ਮੰਗਦਾ ਸੀ, ਉਹ ਸਾਰੀ ਗੱਲ ਦਾ ਖੁਲਾਸਾ ਕਾਗਜ਼ਾਂ ਸਮੇਤ, ਸਬੂਤਾਂ ਸਮੇਤ ਅਸੀਂ ਕਰਾਂਗੇ ਤੇ ਇਹ ਸਬੂਤ ਦੇ ਆਧਾਰ ਤੇ ਹੀ ਆਨੰਦ ਤੋਂ ਵੀ ਫਿਰ ਜਵਾਬ ਮੰਗਾਂਗੇ, ਕਿਉਂਕਿ ਪਿਛਲੇ ਦਿਨ ਉਹਨੇ ਇੱਕ ਇੰਟਰਵਿਊ ਦਿੱਤੀ ਜਿਸ ਵਿੱਚ ਕਿਹਾ ਸੀ ਕਿ ਮੈਨੂੰ ਮਹਿਕਮੇ ਦੀ ਨਾਨੀ ਕਿਹਾ ਜਾਂਦਾ ਹੈ ਤੇ ਨਾਲ ਰਜਿੰਦਰਪਾਲ ਆਨੰਦ ਨੂੰ ਪੁਲਿਸ ਵੈਲਫੇਅਰ ਅਫਸਰ ਐਸੋਸੀਏਸ਼ਨ ਦਾ ਜਿਹੜਾ ਪ੍ਰਧਾਨ ਵੀ ਬਣਾਇਆ ਹੋਇਆ, ਕਿ ਅਜਿਹੇ ਵਿਵਾਦਿਤ ਅਫਸਰ ਨੂੰ ਕਿਸੇ ਐਸੋਸੀਏਸ਼ਨ ਦਾ ਪ੍ਰਧਾਨ ਬਣਨ ਦਾ ਹੱਕ ਹੈ? ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਸੋ ਗੱਲ ਕਰਦੇ ਹਾਂ। ਕੇਸਰ ਸਿੰਘ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ।
ਕੇਸਰ ਸਿੰਘ ਜੀ, ਰਜਿੰਦਰਪਾਲ ਆਨੰਦ ਦੀ ਇੰਟਰਵਿਊ ਤੁਸੀਂ ਵੀ ਸੁਣੀ ਇੱਕ ਟੀਵੀ ਚੈਨਲ ਤੇ।
ਹਾਂਜੀ ਹਾਂਜੀ।
ਕਰਨਲ ਬਾਠ ਮਾਮਲੇ ਤੋਂ ਬੋਲਦਾ ਹੈ ਤੇ ਉਹ ਵੀ ਕਹਿ ਰਿਹਾ ਸੀ ਕਿ ਖਾੜਕੂਵਾਦ ਵੇਲੇ ਅਸੀਂ ਖਾੜਕੂਵਾਦ ਖਤਮ ਕੀਤਾ, ਬਹੁਤ ਸਾਰੀ ਮਿਹਨਤ ਕੀਤੀ। ਇੱਕ ਤਰ੍ਹਾਂ ਨਾਲ ਇਹ ਵੀ ਪੇਸ਼ ਕਰ ਰਿਹਾ ਸੀ ਆਪਣੇ ਆਪ ਨੂੰ ਕਿ ਬਹੁਤ ਵੱਡਾ ਇਮਾਨਦਾਰ, ਸਹੀ ਜਿਵੇਂ ਅਫਸਰ ਹੁੰਦਾ ਹੈ। ਪਰ ਕਾਲੇ ਚਿੱਠੇ ਤੁਹਾਡੇ ਕੋਲ ਉਹਦੇ ਹੈਗੇ ਨੇ। ਪਹਿਲਾ ਚਿੱਠਾ ਖੋਲ੍ਹ ਦਿਓ, ਪ੍ਰੋਫੈਸਰ ਹਰਪਾਲ ਪੰਨੂ ਦੀ ਭਰਾ ਦੀ ਕੋਠੀ ਵਾਲਾ।
ਕਿਵੇਂ ਕੋਠੀ ਕਬਜ਼ੇ ਵਿੱਚ ਕੀਤੀ, ਕਿਰਾਇਆ ਵੀ ਨਹੀਂ ਦਿੱਤਾ ਤੇ ਕੀ ਉਹਦੀ ਨੀਅਤ ਸੀ, ਜਿਹਨੂੰ ਖੋਟੀ ਨੀਅਤ ਕਹਿੰਦੇ ਆ, ਉਹ ਸਾਰੀ ਡਿਟੇਲ ਦੱਸੋ।
ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਇਹ ਸਿਰਫ ਇੱਕ ਕੇਸ ਨਹੀਂ, ਜੋ ਮੇਰੇ ਕੋਲ ਨੇ ਕੇਸ, ਇਹ 10-12 ਕੇਸ ਨੇ, ਲੇਕਿਨ ਅੱਜ ਮੈਂ ਤੁਹਾਨੂੰ ਦੋ ਕੇਸਾਂ ਬਾਰੇ।
ਠੀਕ ਹੈ। ਨਹੀਂ, ਉਹ ਤਾਂ ਚਲੋ ਦੋ ਕੇਸਾਂ ਦੀ ਆਪਾਂ ਗੱਲ ਕਰਾਂਗੇ, ਹਰ ਕੇਸ ਦਾ ਵੱਖ-ਵੱਖ ਆਪਾਂ ਖੁਲਾਸਾ ਕਰਾਂਗੇ।
ਹਾਂਜੀ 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 ਹਾਂਜੀ।
ਅੱਜ ਦੋ ਕੇਸਾਂ ਦੀ ਗੱਲ ਕਰਦੇ ਹਾਂ, ਦੋ ਕੇਸਾਂ ਦੀ ਹੋ ਸਕਦਾ ਆਪਾਂ ਅਗਲੇ ਜਿਹੜੇ ਐਪੀਸੋਡ ਦੇ ਵਿੱਚ ਕਰ ਲਈ।
ਪ੍ਰੋਫੈਸਰ ਹਰਪਾਲ ਸਿੰਘ ਪੰਨੂ, ਜੋ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਸਨ, ਉਹਨਾਂ ਦੀ ਕੋਠੀ, ਉਹਨਾਂ ਦੇ ਭਰਾ ਦੀ ਕੋਠੀ ਸੀ, NRI ਭਰਾ ਦੀ ਕੋਠੀ ਰਾਜਪੁਰੇ ਸੀ।
ਹੂੰ
ਅਤੇ ਇਹ ਜਿਹੜੇ ਰਜਿੰਦਰਪਾਲ ਆਨੰਦ ਸੀ, ਉਹ ਰਾਜਪੁਰੇ ਬਤੌਰ ਇੰਸਪੈਕਟਰ ਥਾਣੇ ਦੇ ਇੰਚਾਰਜ ਸੀਗੇ ਅਤੇ ਉੱਥੇ ਉਹ ਕੋਠੀ ਖਾਲੀ ਸੀ ਜਾਂ ਉਹਨਾਂ ਦੇ ਭਰਾ ਜਿਹੜੇ ਸੀਗੇ ਨਾ ਉੱਥੇ ਇਕੱਲੇ ਸੀਗੇ, ਕੋਈ ਉੱਥੇ ਕੋਠੀ ਦੇ ਵਿੱਚ ਰਹਿੰਦਾ ਨਹੀਂ ਸੀ।
ਹੂੰ
ਇਹਨਾਂ ਨੇ ਮਤਲਬ ਦੋ ਕਮਰੇ ਕਿਰਾਏ 'ਤੇ ਲੈਣ ਵਾਸਤੇ ਕਹਿ ਕੇ ਵੀ ਤੁਹਾਡੀ ਕੋਠੀ ਖਾਲੀ ਪਈ ਹੈ, ਅਤੇ ਇਹਨਾਂ ਨੇ ਕਿਰਾਏ 'ਤੇ ਕਹਿ ਕੇ ਉਹਨਾਂ ਕੋਲ ਦੋ ਕਮਰੇ ਲੈ ਲਏ।
ਹੂੰ ਅੱਛਾ ਜੀ,
6 ਸਾਲ ਤੱਕ ਨਾ ਤਾਂ ਕੋਈ ਕਿਰਾਇਆ ਦਿੱਤਾ ਉਸਦਾ, ਅਤੇ ਉਲਟਾ ਉਹਨਾਂ ਨੂੰ ਮਤਲਬ ਕਹਿਣ ਲੱਗ ਗਏ ਕਿ ਵੀ ਤੁਸੀਂ ਇਸ ਕੋਠੀ ਦੀ ਰਜਿਸਟਰੀ ਮੇਰੇ ਨਾਮ ਕਰਾ ਦਿਓ, ਉਹ ਵੀ ਬਿਨਾਂ ਪੈਸੇ ਦਿੱਤਿਆਂ ਤੋਂ।
ਅੱਛਾ ਜੀ, ਅੱਛਾ ਜੀ,
ਅਤੇ ਜਦੋਂ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਤਾਂ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਦੇ ਉੱਤੇ ਝੂਠਾ ਕੇਸ ਦਬਾਅ ਬਣਾਉਣ ਵਾਸਤੇ ਦਰੀ ਚੋਰੀ ਦਾ ਅਤੇ ਪੱਖਾ ਚੋਰੀ ਦਾ ਕੇਸ ਬਣਾ ਤਾ, ਜਿਹਦੀ FIR ਦੀ ਕਾਪੀ ਮੇਰੇ ਕੋਲ ਹੈ।
ਅੱਛਾ ਜੀ, ਅੱਛਾ ਜੀ,
ਹਾਂਜੀ। ਜਦ ਕਿ ਹਰਪਾਲ ਸਿੰਘ ਪੰਨੂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਭਰਾ ਦੀ ਜਿਹੜੀ ਹੈ ਮੌਤ ਵੀ ਜਿਹੜੀ ਹੈਗੀ ਹੈ ਇਹੋ ਜਿਹੇ ਹਾਲਾਤਾਂ ਦੇ ਵਿੱਚ ਹੋਈ ਹੈ, ਸ਼ੱਕੀ ਹਾਲਾਤਾਂ ਦੇ ਵਿੱਚ ਹੋਈ ਸੀ।
ਅੱਛਾ ਜੀ।
ਉਸ ਤੋਂ ਬਾਅਦ ਆ ਜਾਓ ਵੀ ਜਦੋਂ ਮੈਨੂੰ ਇਹਨਾਂ ਦੀਆਂ ਘਟਨਾਵਾਂ ਬਾਰੇ ਅਖਬਾਰਾਂ 'ਚ ਪੜ੍ਹਿਆ ਤਾਂ ਮੈਂ ਸਾਰੇ ਸੰਗਠਨ ਬਣਾ ਕੇ ਅਸੀਂ ਇਹਦੇ ਖਿਲਾਫ ਜਿਹੜੀਆਂ ਸਾਰੀਆਂ ਉਹ ਕਾਰਵਾਈ ਕੀਤੀਆਂ, ਅਫਸਰਾਂ ਨੂੰ ਸ਼ਿਕਾਇਤਾਂ ਕੀਤੀਆਂ। ਬਹੁਤ ਸਾਰੀਆਂ ਇਨਕੁਆਰੀਆਂ ਰਜਿੰਦਰਪਾਲ ਆਨੰਦ ਦੇ ਖਿਲਾਫ ਇਹਨਾਂ ਦੇ ਹਾਇਰ ਅਫਸਰਾਂ ਵੱਲੋਂ ਕੀਤੀ ਗਈਆਂ, ਜਿਹੜੀਆਂ ਸਾਰੀਆਂ ਹੀ ਇਨਕੁਆਰੀਆਂ ਰਜਿੰਦਰਪਾਲ ਆਨੰਦ ਦੇ ਖਿਲਾਫ ਸੀਨੀਅਰ ਅਫਸਰਾਂ ਨੇ ਕੀਤੀਆਂ। ਅਤੇ ਉਹਨਾਂ ਦੇ ਵਿੱਚ ਇੱਕ ਮਤਲਬ ਇਹ ਵੀ ਸੀ ਵੀ ਇਹ ਪੁਲਿਸ ਡਿਪਾਰਟਮੈਂਟ ਦੇ ਨਾਮ ਦੇ ਉੱਤੇ ਧੱਬਾ ਹੈ।
ਓਕੇ, ਧੱਬੇ ਵਾਲੀ ਗੱਲ ਬਾਅਦ ਚ ਕਰਦੇ ਹਾਂ, ਪਹਿਲਾਂ ਉਹ ਕਾਗਜ਼ ਦਿਖਾ ਦਿਓ ਜੋ ਕੋਠੀ ਜਿਹੜੀ ਰਾਜਪੁਰੇ ਵਾਲੀ ਸੀ, ਪ੍ਰੋਫੈਸਰ ਪੰਨੂ ਦੇ ਭਰਾ ਵਾਲੀ ਕੋਠੀ ਦਾ ਕੀ ਮਾਮਲਾ ਸੀ, ਕਿਵੇਂ ਪੰਨੂ ਤੇ ਪਰਚਾ ਦਰਜ ਹੋਇਆ, ਕਿੰਨੇ ਸਾਲ ਆਨੰਦ ਨੇ ਕਿਰਾਇਆ ਨਹੀਂ ਦਿੱਤਾ, ਆਪਣੇ ਆਪ ਨੂੰ ਜੋ ਦੁੱਧ ਧੋਤਾ ਸਾਬਤ ਕਰਦੇ ਨੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਸਾਡੇ ਇੰਨੇ ਮਾੜੇ ਅਫਸਰ ਰਹੇ ਨੇ।
ਹਾਂਜੀ, ਇਹ ਦੇਖੋ ਜੀ, ਇਹ ਦੇਖੋ ਜੀ ਅਖਬਾਰਾਂ ਦੀਆਂ ਕਟਿੰਗਾਂ ਉਸ ਟਾਈਮ ਦੀਆਂ।
ਉਹ ਵੀ ਦਿਖਾ ਦਿਓ ਥੋੜਾ ਕੈਮਰੇ,
ਹਾਂਜੀ, ਇਹ ਅਖਬਾਰਾਂ ਦੀਆਂ ਕਟਿੰਗਾਂ ਦੇਖੋ ਰੱਖੀਆਂ ਹੋਈਆਂ ਮੈਂ ਉਸ ਟਾਈਮ ਦੀ ਸਾਂਭ ਕੇ।
ਹੈਡਿੰਗ ਵੀ ਪੜ੍ਹ ਦਿਓ ਇਹਨਾਂ ਦੀ।
ਹਾਂਜੀ, ਇਹਦੇ ਵਿੱਚ ਲਿਖਿਆ ਹੈ DSP ਵੱਲੋਂ ਕੋਠੀ 'ਤੇ ਕੀਤੇ ਨਜਾਇਜ਼ ਕਬਜ਼ੇ ਨੂੰ ਛੁਡਾਉਣ ਦੀ ਸਰਕਾਰ ਨੂੰ ਅਪੀਲ। ਇੱਕ ਖਬਰ ਇਹ ਲੱਗੀ ਹੋਈ ਹੈ ਵੀ ਕੈਪਟਨ ਦਾ ਆਪਣਾ ਸ਼ਹਿਰ ਹੀ ਬਣਿਆ ਭ੍ਰਿਸ਼ਟਾਚਾਰ ਦਾ ਅੱਡਾ।
ਓਕੇ।
ਕਿਉਂਕਿ ਇਹਦੇ ਖਿਲਾਫ ਬਹੁਤ ਸਾਰੀਆਂ ਸ਼ਿਕਾਇਤਾਂ ਸੀਗੀਆਂ, ਬਹੁਤ ਸਾਰੇ ਲੋਕਾਂ ਨੂੰ ਇਹਨੇ ਤੰਗ ਪਰੇਸ਼ਾਨ, ਫਿਰੌਤੀਆਂ, ਜ਼ਬਰਦਸਤੀ ਉਹਨਾਂ ਨੂੰ ਫਸਾ ਕੇ, ਡਰਾ ਕੇ, ਕੇਸ ਦਰਜ ਕਰਨ ਵਿੱਚ ਫਸਾਉਣ ਦਾ ਡਰਾਵਾ ਦੇ ਕੇ ਉਹਨਾਂ ਤੋਂ ਪੈਸੇ ਬਟੋਰਦਾ ਸੀ ਇਹ। ਇਹਨੇ ਹਾਂਜੀ।
ਤੇ ਕੋਠੀ ਵਾਲਾ ਮਾਮਲਾ ਉਹ ਸਾਰਾ ਡਿਟੇਲ ਦੇ ਦਿਓ, ਕਾਗਜ਼ ਵੀ ਦਿਖਾ ਦਿਓ ਮਾੜੇ ਮੋਟੇ।
ਹਾਂਜੀ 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 ਹਾਂਜੀ। ਉਹ ਜਿਹੜੇ ਹਰਪਾਲ ਸਿੰਘ ਪੰਨੂ ਸੀ, ਅਸੀਂ ਇੱਕ ਸਾਰਾ ਗਰੁੱਪ ਬਣਾ ਲਿਆ ਵੀ ਇਹਨੇ ਜਿੱਥੇ ਜਿੱਥੇ ਵੀ ਗਲਤ ਕੰਮ ਕੀਤੇ ਸੀ, ਅਸੀਂ ਮਨੁੱਖੀ ਅਧਿਕਾਰ ਕਮਿਸ਼ਨ ਦੇ ਹਰ ਅਫਸਰਾਂ ਨੂੰ, DGP ਵੱਲੋਂ ਵੀ ਇਹਨੂੰ ਹਦਾਇਤ ਕੀਤੀ ਗਈ। ਇਹ ਕਿਸੇ ਦੀ ਪਰਵਾਹ ਨਹੀਂ ਸੀ ਕਰਦਾ, ਇਹ ਮੈਂ ਤੁਹਾਨੂੰ ਦੱਸ ਦਵਾਂ। ਇਹ DGP ਦੇ ਹੁਕਮਾਂ ਨੂੰ ਵੀ ਟਿੱਚ ਜਾਣਦਾ ਸੀ। ਪਤਾ ਨਹੀਂ ਇਹਦੇ ਪਿੱਛੇ ਕੀ ਸੀ, ਕੀ ਨਹੀਂ ਸੀ। DGP ਸਾਹਿਬ ਨੇ ਵੀ ਹੁਕਮ ਕੀਤੇ ਹੋਏ ਨੇ ਵੀ ਇਹ ਤੁਰੰਤ ਜਿਹੜੀ ਹੈ ਪੁਲਿਸ ਦੀ ਬਦਨਾਮੀ ਹੋ ਰਹੀ ਹੈ ਵੀ ਇਹਨੂੰ ਤੁਰੰਤ।
ਉਹ ਠੀਕ ਹੈ, ਤੁਸੀਂ ਪਹਿਲਾਂ ਵੀ ਦੱਸਤੀ, ਪਰ ਉਹਦੇ ਪ੍ਰੋਫੈਸਰ ਪੰਨੂ ਦੇ ਭਰਾ ਦਾ ਕੀ ਨਾਂ ਸੀ, ਉਹਦੀ ਕੋਠੀ ਕਦੋਂ ਕਬਜ਼ੇ 'ਚ ਹੋਈ, ਉਹ ਡਿਟੇਲ ਦੇ ਦਿਓ ਮਾੜੀ ਜਿਹੀ।
ਹਾਂਜੀ, ਉਹਨਾਂ ਦੇ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਦੇ ਭਰਾ ਦਾ ਨਾਮ ਗੁਰਦਿਆਲ ਸਿੰਘ ਸੀਗਾ ਜੀ।
ਅੱਛਾ ਜੀ,
ਹਾਂਜੀ, ਤੇ ਰਾਜਪੁਰੇ ਕੋਠੀ ਸੀ ਉਹਨਾਂ ਦੀ।
ਰਾਜਪੁਰੇ ਕੋਠੀ ਸੀ ਉਹਦੀ, ਇਹ ਉੱਥੇ ਕਿਰਾਏ ਤੇ ਰਹਿਣ ਲੱਗੇ।
ਇਹ ਉੱਥੇ SHO ਲੱਗਿਆ ਤੇ ਉੱਥੇ ਗਊਸ਼ਾਲਾ ਰੋਡ ਦੇ ਉੱਤੇ ਉਹਨਾਂ ਦੀ ਕੋਠੀ ਸੀ ਤੇ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਦੋ ਕਮਰੇ ਕਿਰਾਏ। ਇਹ ਮਤਲਬ ਇਹ ਜਿੱਥੇ ਵੀ ਜਾਂਦਾ ਸੀ, ਉੱਥੇ ਕਿਸੇ ਨਾ ਕਿਸੇ ਵੀ, ਜਿੱਥੇ ਕਿਸੇ ਇਹਨਾਂ ਦੀ ਕੋਠੀ ਹੈ ਜਾਂ ਕੋਈ ਹੋਰ ਜ਼ਮੀਨ ਹੈ, ਉੱਥੇ ਇਹਨਾਂ ਦੀ ਅੱਖ ਹੁੰਦੀ ਸੀ।
ਓਕੇ।
ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਮਤਲਬ ਦੱਬਣ ਦੇ ਇਰਾਦੇ ਨਾਲ, ਇਹਨੇ ਦੱਬਣ ਦੇ ਇਰਾਦੇ ਨਾਲ ਉਹਨਾਂ ਕੋਲੋਂ ਦੋ ਕਮਰੇ ਕਿਰਾਏ ਤੇ ਲੈਣ ਦੀ ਗੱਲ ਕੀਤੀ ਹੈ। ਉਹ ਸਿਰਫ ਇਹਦਾ ਮਕਸਦ ਸੀ ਵੀ ਉਹਨਾਂ ਨੂੰ ਡਰਾਵਾ ਦੇ ਕੇ ਤੇ ਉਹ ਕੋਠੀ ਕਬਜ਼ੇ 'ਚ ਕਰਨ ਦੀ ਸੀ।
ਤੇ ਪ੍ਰੋਫੈਸਰ ਪੰਨੂ ਦੇ ਪਰਚਾ ਠੋਕਤਾ ਸੀ, ਉਹ ਕੀ ਕਹਾਣੀ ਹੈ?
ਉਹ ਹਾਂਜੀ, ਉਹ ਜਦੋਂ ਉਹਨਾਂ ਨੂੰ ਰਜਿਸਟਰੀ ਕਰਾਉਣ ਵਾਸਤੇ ਗਿਆ ਵੀ ਮੇਰੇ ਨਾਮ ਜਿਹੜੀ ਰਜਿਸਟਰੀ ਕਰਾਓ, ਉਹਦੇ ਜਿਹੜੇ ਮਤਲਬ ਇਹਨਾਂ ਦੇ ਭਰਾ ਦੇ ਘਰ,
ਕੇਅਰ ਟੇਕਰ ਕਹਿੰਦੇ ਆਪਾਂ ਜਿਹਨੂੰ ਉਹ ਪਾਵਰ ਆਫ ਅਟਾਰਨੀ ਦਿੱਤੀ ਹੋਣੀ ਉਹਨਾਂ ਨੂੰ ਕਿ।
ਹਾਂ ਹਾਂਜੀ, ਉਹਨਾਂ ਦੇ ਘਰਦਿਆਂ ਵੀ ਉਹਨੂੰ ਵੀ ਘਰਦਿਆਂ ਨੂੰ ਕਹੋ ਵੀ ਮੇਰੇ ਨਾਮ ਰਜਿਸਟਰੀ ਕਰਾ ਦਿਓ ਬਿਨਾਂ ਪੈਸੇ ਦਿੱਤੇ ਹੋਏ, ਠੀਕ ਹੈ ਨਾ।
ਅੱਛਾ।
ਉਹਨਾਂ ਨੇ ਮਨਾ ਕਰ ਦਿੱਤਾ ਵੀ ਅਸੀਂ ਤੈਨੂੰ ਕੋਠੀ ਬਿਨਾਂ ਪੈਸੇ ਦਿੱਤੇ ਕਿਵੇਂ, ਤੁਸੀਂ ਸਾਨੂੰ ਕਿਰਾਇਆ ਵੀ ਨਹੀਂ ਦੇ ਰਹੇ, ਠੀਕ ਹੈ ਨਾ।
ਹੂੰ।
6 ਸਾਲ ਉਹਨੇ ਵੀ ਤੂੰ ਸਾਡੀ ਇੰਨੀ ਦੇਰ ਤੋਂ ਕੋਠੀ ਦੱਬੀ ਬੈਠਾ।
ਅੱਛਾ ਜੀ।
ਤਾਂ ਇਹਨੇ ਫਿਰ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਦੇ ਉੱਤੇ ਦਬਾਅ ਬਣਾਉਣ 'ਤੇ ਪਰਚਾ ਕੀਤਾ। ਫਿਰ ਅਸੀਂ ਜਦੋਂ ਅਸੀਂ ਇਕੱਠੇ ਹੋ ਕੇ, 2003 ਦੀ ਗੱਲ ਹੈ ਇਹ, ਅਸੀਂ ਮੁੱਖ ਮੰਤਰੀ ਨੇ ਆਉਣਾ ਸੀ ਪਟਿਆਲੇ, ਅਸੀਂ ਉੱਥੇ ਉਹਨਾਂ ਨੂੰ ਮਿਲਣ ਵਾਸਤੇ ਪ੍ਰੈਸ ਕਾਨਫਰੰਸ ਰੱਖੀ। ਪਹਿਲਾਂ ਰੇਲਵੇ ਸਟੇਸ਼ਨ ਦੇ ਉੱਥੇ ਕੰਟੀਨ ਸੀ, ਅਸੀਂ ਉੱਥੇ ਇਕੱਠੇ ਹੋਣਾ ਸੀ। ਉਸ ਤੋਂ ਬਾਅਦ ਦੇ ਵਿੱਚ ਅਸੀਂ ਮੁੱਖ ਮੰਤਰੀ ਨੂੰ ਮਿਲਣਾ ਸੀ, ਮੈਮੋਰੈਂਡਮ ਦੇਣਾ ਸੀ ਪਹਿਲਾਂ।
ਪ੍ਰਕਾਸ਼ ਸਿੰਘ ਬਾਦਲ ਨੂੰ?
ਨਹੀਂ, ਉੱਥੋਂ ਉਦੋਂ ਕੈਪਟਨ ਅਮਰਿੰਦਰ ਸਿੰਘ ਸੀ।
ਓਕੇ, ਅਮਰਿੰਦਰ ਨੂੰ ਦੋ।
ਹਾਂਜੀ, ਕੈਪਟਨ ਅਮਰਿੰਦਰ ਸਿੰਘ ਨੂੰ ਅਸੀਂ ਦੇਣਾ ਸੀ ਮੈਮੋਰੈਂਡਮ ਇਹਦੀਆਂ ਵਧੀਕੀਆਂ ਦੇ ਖਿਲਾਫ। ਰੋਜ਼ ਖਬਰਾਂ ਲੱਗਦੀ ਸੀ, ਦੇਖੋ ਭਰਿਆ ਪਿਆ, ਦੇਖੋ ਸਾਰੇ ਇਹਦੇ ਖਿਲਾਫ ਜਿੰਨੇ ਵੀ ਸੀਗੀ ਨਾ ਇਹਦੀ ਗੁੰਡਾਗਰਦੀ ਖਿਲਾਫ, ਦੇਖੋ ਅਖਬਾਰਾਂ ਦੇ ਵਿੱਚ ਭਰੀਆਂ ਪਈਆਂ ਨੇ ਇਹਦੀ ਗੁੰਡਾਗਰਦੀ ਦੇ ਖਿਲਾਫ ਵੀ ਜਿੰਨੇ ਵੀ।
ਹੂੰ
ਇਹ ਦੇਖੋ ਵੀ ਇਹ ਅਖਬਾਰਾਂ ਦੀਆਂ ਇਕੱਠੀਆਂ ਤੁਸੀਂ ਦੇਖੋ, ਆਹ ਦੇਖੋ, ਠੀਕ ਹੈ ਨਾ, ਆਹ ਦੇਖੋ, ਠੀਕ ਹੈ ਨਾ।
ਹੂੰ। ਅੱਛਾ, ਇਕੱਠੇ ਹੋਣਾ ਸੀ, ਫਿਰ ਤੁਹਾਨੂੰ ਚੱਕ ਲਿਆ ਉੱਥੋਂ?
ਹਾਂਜੀ, ਜਦੋਂ ਅਸੀਂ ਉੱਥੇ ਇਕੱਠੇ ਹੋ ਰਹੇ ਸੀਗੇ, ਪੁਲਿਸ ਦੀਆਂ ਤਿੰਨ ਜਿਪਸੀਆਂ ਆਈਆਂ, ਸਾਨੂੰ ਸਾਰਿਆਂ ਨੂੰ ਜੱਫੇ ਮਾਰ ਕੇ ਗੱਡੀਆਂ ਦੇ ਵਿੱਚ ਧੱਕੇ ਨਾਲ ਧੂਹ ਕੇ, ਕਿਸੇ ਦੀ ਪੱਗ ਲਾਤੀ, ਕਿਸੇ ਦਾ ਕੁਛ, ਮਤਲਬ ਸਾਨੂੰ ਧੱਕੇ ਨਾਲ ਇਹ
ਰਾਜਪੁਰੇ ਲਿਆਏ ਥਾਣੇ 'ਚ?
ਰਾਜਪੁਰੇ ਨਹੀਂ ਲਿਆਏ, ਸਾਨੂੰ ਪਟਿਆਲੇ, ਜਿਹੜੇ ਪਟਿਆਲੇ ਲਿਆਏ, ਪਟਿਆਲੇ ਸਦਰ।
ਉਦੋਂ ਪ੍ਰੋਫੈਸਰ ਪੰਨੂ ਵੀ ਸੀ ਨਾਲ ਤੁਹਾਡੇ?
ਹਾਂਜੀ, ਸਾਰਿਆਂ ਨੂੰ ਇਹ ਸਾਨੂੰ ਅਸੀਂ ਪ੍ਰੈਸ ਕਾਨਫਰੰਸ ਕਰਨੀ ਸੀ ਉੱਥੇ ਰੇਲਵੇ ਸਟੇਸ਼ਨ ਦੇ ਉੱਤੇ, ਤੇ ਸਾਨੂੰ ਰਾਉਂਡ ਅਪ ਕਰ ਲਿਆ, ਧੱਕੇ ਨਾਲ ਸਾਨੂੰ ਚੱਕ ਕੇ ਲੈ ਗਏ।
ਉਹ ਵੀ ਅਰੈਸਟ। ਅੱਛਾ, ਰਾਉਂਡ ਅਪ ਕਰ ਲਿਆ ਆਪਾਂ ਕਹਿ ਸਕਦੇ ਹਾਂ ਤੁਹਾਨੂੰ।
ਅਸੀਂ 8-10 ਜਣੇ ਸੀਗੇ।
ਅੱਛਾ ਜੀ,
ਉਸ ਤੋਂ ਬਾਅਦ ਦੇ ਵਿੱਚ ਉੱਥੇ ਸੀਗੇ ਇੰਸਪੈਕਟਰ ਦੀਦਾਰ ਸਿੰਘ, ਸਾਨੂੰ ਬਿਠਾ ਕੇ ਪੁੱਛਿਆ ਕਿ ਵੀ ਤੁਹਾਡਾ ਕੀ ਝਗੜਾ ਹੈ ਉਹਦੇ ਨਾਲ।
ਓਕੇ।
ਕਿਸੇ ਨੇ ਕਿਹਾ ਵੀ ਮੇਰੇ ਤੋਂ ਰਿਸ਼ਵਤ ਲਈ ਅਸੀਂ ਉਹ ਕੇਸ ਹੈ, ਕਿਸੇ ਨੇ ਮਤਲਬ ਕਿ ਮੇਰੇ ਟਰੱਕ ਫੜ ਲਏ, ਕਿਸੇ ਨੇ ਕੁਛ ਕਿਹਾ। ਸਾਰਿਆਂ ਨੇ ਆਪਣੀ ਆਪਣੀ ਕਹਾਣੀ ਦੱਸੀ ਅਤੇ ਸਾਰਿਆਂ ਨੂੰ ਮਤਲਬ ਸਾਰਿਆਂ ਦੀ ਪਹਿਲਾਂ ਤਾਂ ਜੇਬਾਂ ਖਾਲੀ ਕੀਤੀਆਂ ਉਹਨਾਂ ਨੇ, ਕਿਸੇ ਨੇ ਪਰਸ ਕੱਢ ਲਿਆ, ਸਾਰਾ ਕੁਝ ਜੋ ਵੀ ਖਾਲੀ ਕਰਕੇ ਅੰਦਰ ਕੁਰਸੀਆਂ 'ਤੇ ਸਾਨੂੰ ਬਿਠਾ ਲਿਆ, ਪੁੱਛਿਆ ਗਿੱਛ ਗਿਆ, ਕਾਫੀ ਰੌਲਾ ਰੱਪਾ ਵੀ ਪਿਆ ਅਤੇ ਉਲਟਾ ਇਹ ਕਿਹਾ ਗਿਆ ਵੀ ਇਹ ਤਾਂ ਜੀ ਇੱਥੇ ਗੈਰ ਕਾਨੂੰਨੀ ਕਾਰਵਾਈ ਕਰਨ ਲੱਗੇ ਸੀ ਰੇਲਵੇ ਸਟੇਸ਼ਨ ਉੱਤੇ, ਵੀ ਸਕੀਮ ਬਣਾ ਰਹੇ ਸੀ ਗੈਰ ਕਾਨੂੰਨੀ ਕਾਰਵਾਈ ਘਟਨਾ ਨੂੰ।
ਸਕੀਮ ਬਣਾ ਰਹੇ ਸੀ ਕੋਈ ਘਟਨਾ ਨੂੰ ਅੰਜਾਮ ਦੇਣਾ ਸੀ,
ਮਤਲਬ ਇਹਦਾ ਇਹੀ ਮਕਸਦ ਹੁੰਦਾ ਸੀ ਵੀ ਹਰ ਇੱਕ ਗੱਲ ਨੂੰ ਡਰਾਉਣ ਵਾਸਤੇ, ਕਿਸੇ ਨੂੰ ਧਮਕਾਉਣ ਵਾਸਤੇ, ਵੀ ਸਾਡੇ ਖਿਲਾਫ ਕੋਈ ਮੂੰਹ ਨਾ ਖੋਲ੍ਹੇ, ਵੀ ਹਰੇਕ ਨੂੰ ਡਰਾਉਣ ਵਾਸਤੇ ਇਹੀ ਸਾਜ਼ਿਸ਼ ਬਣਾ ਲੈਂਦਾ ਸੀਗਾ।
ਜਾਣੀ ਵੱਡੇ ਅਫਸਰਾਂ ਨੂੰ ਵੀ ਮੇਰੇ ਕੱਚੇ ਚਿੱਠੇ ਫਰੋਲੇ ਜਾਣਗੇ, ਉਹਨਾਂ ਨੂੰ ਮਿਸਗਾਈਡ ਕਰਤਾ।
ਹਾਂ, ਮਿਸਗਾਈਡ ਕਰਦਾ ਸੀਗਾ। ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਸ਼ਾਮ ਨੂੰ ਛੱਡ ਗਿਆ। ਮੈਂ ਕਿਸੇ ਤਰੀਕੇ ਨਾਲ ਉੱਥੋਂ ਥਾਣੇ ਚੋਂ ਨਿਕਲ ਆਇਆ ਅਤੇ ਸ਼ਾਮ ਨੂੰ ਉਹਦੇ ਨਾਲ ਦੇ ਪ੍ਰੋਫੈਸਰ, ਉਹਦੇ ਘਰ ਦੇ ਸਾਰੇ ਇਕੱਠੇ ਹੋ ਕੇ ਆ ਗਏ। ਉਹਨਾਂ ਨੇ ਹਰ ਅਫਸਰ ਨਾਲ ਗੱਲ ਕੀਤੀ, ਆਈਜੀ, DIG ਸਾਹਿਬ ਵਗੈਰਾ ਨਾਲ। ਉਹਨਾਂ ਨੇ ਫਿਰ ਮਤਲਬ ਸਾਰੀਆਂ ਇਨਕੁਆਇਰੀਆਂ ਵੀ ਹੋਈਆਂ ਮਨੁੱਖੀ ਅਧਿਕਾਰ ਕਮਿਸ਼ਨ ਦੇ, ਹੋਰ ਅਸੀਂ ਅਪੀਲਾਂ ਦਲੀਲਾਂ ਕੀਤੀਆਂ ਸਾਰੀਆਂ। ਅਤੇ ਫਿਰ ਜਦੋਂ ਇਹਦਾ ਦਬਾਅ ਬਣ ਗਿਆ ਨੇ, 6 ਸਾਲ ਤੋਂ ਬਾਅਦ ਇਹਨੇ ਫਿਰ ਲਿਖਤੀ ਸਮਝੌਤਾ ਕੀਤਾ ਅਦਾਲਤ।
ਉਸ ਸਮਝੌਤੇ ਦੀ ਕਾਪੀ ਦਿਖਾ ਦਿਓ ਜੇ ਹੈ।
ਹਾਂਜੀ, ਅਦਾਲਤ ਦੇ ਵਿੱਚ ਵੀ ਮਤਲਬ ਇਹ ਕੇਸ ਗਿਆ।
ਅੱਛਾ ਜੀ,
ਉਹਨਾਂ ਨੇ ਅਦਾਲਤ ਦੇ ਵਿੱਚ ਵੀ ਕੇਸ ਕੀਤਾ ਅਤੇ ਇਹਨੂੰ ਅਸੀਂ ਮਜਬੂਰ ਕਰ ਦਿੱਤਾ ਕੋਠੀ ਖਾਲੀ ਕਰਨ ਨੂੰ। ਨਹੀਂ, ਇਹਨੇ ਕੋਠੀ ਖਾਲੀ ਨਹੀਂ ਸੀ ਕਰਨੀ ਇਹਨੇ ਹਰ ਹਾਲਤ ਦੇ ਵਿੱਚ।
ਓਕੇ।
ਇਹ ਕਿਸੇ ਦੀ ਪਰਵਾਹ ਨਹੀਂ ਸੀ ਕਰਦਾ, ਕਿਸੇ ਅਫਸਰ ਦੀ, ਕਿਸੇ ਅਫਸਰ ਦਾ, ਕਿਸੇ ਦਾ।
ਨਹੀਂ, ਉੱਥੇ ਇਹ ਕੋਠੀ 'ਚ ਖੁਦ ਰਹਿੰਦਾ ਵੀ ਸੀ ਕਿ ਵੈਸੇ ਹੀ ਕਿਰਾਏ ਤੇ ਲੈ ਕੇ ਆਪਣਾ ਕਬਜ਼ਾ ਜਿਹਾ ਸ਼ੋਅ ਕਰਤਾ ਇਹਨੇ?
ਉਹ ਕਬਜ਼ਾ ਸ਼ੋਅ ਕਰਦਾ ਸੀ, ਉਸ ਕਬਜ਼ਾ ਸ਼ੋਅ ਕਰਦਾ ਸੀਗਾ।
ਕਦੇ ਕਦੇ ਰਹਿੰਦਾ ਹੋਣਾ, ਜਾਂਦਾ ਹੋਣਾ।
ਹਾਂਜੀ, ਨਹੀਂ, ਇਹਦਾ ਮਤਲਬ ਇਹਦਾ ਮਕਸਦ ਦੱਬਣ ਦਾ ਸੀਗਾ।
ਇੱਕ ਇਹ ਵੀ ਅਜੀਬ ਜਿਹੀ ਗੱਲ ਆ ਕਿ ਪੱਖੇ ਚੋਰੀ ਦਾ, ਤਰਪਾਲ ਚੋਰੀ ਦਾ ਮੈਨੂੰ ਲੱਗਦਾ ਪ੍ਰੋਫੈਸਰ ਪੰਨੂ ਤੇ ਪਰਚਾ ਦੇਤਾ।
ਉਹ ਕੋਠੀ ਵੀ ਕੋਠੇ ਦੀ ਵੀ ਪੰਨੂ ਦੀ ਅਤੇ ਪਰਚਾ ਵੀ ਉਹਦੇ ਉੱਤੇ।
ਨਹੀਂ, ਪਰ ਜਿਹਨੇ ਪਰਚਾ ਦਰਜ ਕੀਤਾ ਉਹਨੇ ਇਹ ਨਹੀਂ ਸੋਚਿਆ ਵੀ ਪ੍ਰੋਫੈਸਰ ਯੂਨੀਵਰਸਿਟੀ ਲੱਗਿਆ ਹੋਇਆ, ਮੇਰੇ ਜ਼ਿਆਦਾ ਪੰਨੂ ਸਾਹਿਬ ਨੂੰ ਮੈਂ ਵੀ ਜਾਣਦਾ, ਰਿਲੀਜਨ ਡਿਪਾਰਟਮੈਂਟ ਦੇ ਵਿੱਚ ਸੀਗੇ, ਵੀ ਕੀ ਉਹ ਤਰਪਾਲ ਚੋਰੀ ਕਰੂਗਾ ਦੱਸੋ?
ਹਾਂਜੀ,
ਮਤਲਬ ਇਹ ਸੋਚਿਆ ਨਹੀਂ ਪਰਚਾ ਦਰਜ ਕਰਨ ਵੇਲੇ।
ਮੈਂ ਉਹੀ ਤੇ ਗੱਲ ਕਰ ਇਹ ਇਹ ਮੈਂ ਤੁਹਾਨੂੰ ਕਿਹਾ ਵੀ ਸਾਰੇ ਪੁਲਿਸ ਅਫਸਰ ਇਹਦੇ ਖਿਲਾਫ ਸੀ।
ਇਹਦਾ ਮਤਲਬ ਉਦੋਂ ਫਿਰ ਥਾਣੇ ਠੂਣੇਦਾਰ ਜਿਹੜੇ ਲੋਕਲ ਸੀ ਨਹੀਂ, ਉਹ ਵੀ ਵਿਕਾਊ ਸੀਗੇ ਫਿਰ?
ਨਹੀਂ, ਵਿਕਾਊ ਨਹੀਂ ਸੀ ਉਹ। ਉਹਨਾਂ ਨੇ ਇਨਕੁਆਰੀਆਂ
ਨਹੀਂ, ਜਦੋਂ ਪਰਚਾ ਦਰਜ ਕਰ ਲਿਆ।
ਇਨਕੁਆਰੀਆਂ ਇਹਦੇ ਵਿਰੁੱਧ ਕਰਕੇ ਹਰ ਅਥਾਰਟੀ ਨੂੰ ਭੇਜਦੇ ਰਹੇ ਆ ਉਹ, ਪਰ ਇਹ ਕਿਸੇ ਦੀ ਸੁਣਦਾ ਨਹੀਂ ਸੀ।
ਅੱਛਾ ਅੱਛਾ ਜੀ,
ਇਹਦੀ ਬਦਲੀ ਤੱਕ ਨਹੀਂ ਕੀਤੀ ਗਈ ਕਦੇ।
ਉਹ ਕੱਢੋ ਕਾਗਜ਼ ਜਿਹੜਾ ਸਮਝੌਤਾ ਕੀਤਾ ਨੇ, ਉਹ ਵੀ ਦਿਖਾ ਦਿਓ, ਪੜ੍ਹ ਕੇ ਦੱਸ ਦਿਓ ਕੀ ਇਹਦੇ 'ਚ ਲਿਖਿਆ ਕੀ ਹੈ, ਇੱਕ ਵਾਰੀ ਦਿਖਾ ਵੀ ਦਿਓ ਦਰਸ਼ਕਾਂ ਨੂੰ।
ਹਾਂ, ਇਹ ਆਹ ਦੇਖੋ, ਹਾਂਜੀ, ਇਹਦੇ ਵਿੱਚ ਹਾਂਜੀ ਹਾਂਜੀ ਹਾਂਜੀ
ਆਹ ਦੇਖੋ ਜੀ, ਪੂਰਾ ਜੋ ਸਮਝੌਤਾ ਕੀਤਾ ਰਜਿੰਦਰਪਾਲ ਆਨੰਦ ਨੇ, ਕੋਠੀ ਖਾਲੀ ਕੀਤੀ, ਉਹ ਪੰਚਾਇਤੀ ਨਾਮਾ ਹੋਇਆ, ਸੋ ਇਹ ਜ਼ਰੂਰ ਪੜ੍ਹ ਦਿਓ ਕੀ ਹੈ ਇਹਦੇ ਵਿੱਚ।
ਹਾਂਜੀ, ਅੱਜ ਮਿਤੀ 28/3/2004 ਨੂੰ ਹੇਠ ਲਿਖੇ ਮੋਹਤਬਰਾਂ ਦੀ ਹਾਜ਼ਰੀ ਵਿੱਚ ਸਰਬਸੰਮਤੀ ਨਾਲ ਇਹ ਰਾਜੀਨਾਮਾ ਹੈ ਕਿ ਸਵਰਗਵਾਸੀ ਸਰਦਾਰ ਗੁਰਦਿਆਲ ਸਿੰਘ ਦੀ ਕੋਠੀ ਨੰਬਰ 13 ਗਊਸ਼ਾਲਾ ਰੋਡ ਰਾਜਪੁਰਾ,
28/3/2000 ਨਹੀਂ ਹੋਣਾ, ਵੱਧ ਹੋਣੀ ਡੇਟ।
ਨਹੀਂ 28/3/2000 ਦੀ, ਹੇਠ ਲਿਖੇ ਮੋਹਤਬਰਾਂ ਦੀ ਹਾਜ਼ਰੀ ਵਿੱਚ ਸਰਬਸੰਮਤੀ ਨਾਲ ਇਹ ਰਾਜੀਨਾਮਾ।
ਅੱਛਾ ਜੀ। ਨਹੀਂ, ਪਰ ਤੁਸੀਂ ਕਹਿੰਦੇ ਹੋ ਪ੍ਰੋਫੈਸਰ ਪੰਨੂ ਨਾਲ ਸੀ, 2002 ਜਾਂ 3 ਚ ਤੁਹਾਨੂੰ ਅਰੈਸਟ ਕਰ ਲਿਆ, ਸਮਝੌਤਾ ਪਹਿਲਾਂ ਹੋ ਗਿਆ ਸੀ ਫਿਰ ਇਹ ਕੋਠੀ ਵਾਲਾ?
ਹਾਂਜੀ, ਨਹੀਂ ਇਹ 4 ਦੀ ਕਰ ਰਿਹਾ ਮੈਂ ਗੱਲ, 2004 ਕਹਿ ਰਿਹਾ ਮੈਂ।
ਆ 4 ਬੋਲੋ ਨਾ ਫਿਰ ਵਿੱਚ। 4, ਅੱਛਾ।
ਹਾਂਜੀ, ਇਹ ਅੱਜ ਮਿਤੀ 28/3/2000 ਨੂੰ ਹੇਠ ਲਿਖੇ ਮੋਹਤਬਰ,
2000 ਨੂੰ ਨਾ ਬੋਲੋ ਫਿਰ, 2004 ਬੋਲੋ ਨਾ।
ਸੌਰੀ ਕੱਟ ਦਿਓ, ਅੱਜ ਮਿਤੀ 28/3/2004 ਨੂੰ ਹੇਠ ਲਿਖੇ ਮੋਹਤਬਰਾਂ ਦੀ ਹਾਜ਼ਰੀ ਵਿੱਚ ਸਰਬਸੰਮਤੀ ਨਾਲ ਇਹ ਰਾਜੀਨਾਮਾ ਹੋਇਆ ਕਿ ਸਵਰਗਵਾਸੀ ਸਰਦਾਰ ਗੁਰਦਿਆਲ ਸਿੰਘ ਦੀ ਕੋਠੀ ਨੰਬਰ 13 ਗਊਸ਼ਾਲਾ road Rajpura city 2 room set ਜੋ ਸ੍ਰੀ ਰਜਿੰਦਰਪਾਲ ਆਨੰਦ DSP ਪਾਸ ਕਿਰਾਏ 'ਤੇ ਸੀ, ਜਿਸ ਨੂੰ ਖਾਲੀ ਕਰਵਾਉਣ ਲਈ ਡਾਕਟਰ ਹਰਪਾਲ ਸਿੰਘ ਪੰਨੂ ਪਾਰਟੀ ਨੇ ਵੱਖ-ਵੱਖ ਅਦਾਲਤਾਂ ਵਿੱਚ ਦੀਵਾਨੀ ਕੇਸ ਪਾਏ ਸਨ ਅਤੇ ਉੱਚ ਅਫਸਰਾਂ ਨੂੰ ਲਿਖਤੀ ਸ਼ਿਕਾਇਤਾਂ ਕੀਤੀ ਸੀ।
ਕੋਈ ਨਾ ਬੋਲ ਦੋ।
ਸ੍ਰੀ ਆਨੰਦ ਨੇ ਬਿਨਾਂ ਸ਼ਰਤ ਮਕਾਨ ਦਾ ਉਹ ਹਿੱਸਾ ਖਾਲੀ ਕਰ ਦਿੱਤਾ ਹੈ ਤੇ ਕਬਜ਼ਾ ਡਾਕਟਰ ਹਰਪਾਲ ਸਿੰਘ ਪੰਨੂ ਦੇ ਪਰਿਵਾਰ ਨੂੰ ਦੇ ਦਿੱਤਾ ਹੈ। ਰਾਜੀਨਾਮੇ ਦੀਆਂ ਸ਼ਰਤਾਂ ਮੁਤਾਬਕ ਇਹ ਵੀ ਤੈਅ ਹੈ ਕਿ ਇੱਕ ਮਹੀਨੇ ਅੰਦਰ ਅੰਦਰ ਸ੍ਰੀ ਆਨੰਦ ਅਤੇ ਪੰਨੂ ਪਰਿਵਾਰ ਇੱਕ ਦੂਜੇ ਖਿਲਾਫ ਕੀਤੇ ਮੁਕੱਦਮੇ ਤੇ ਸ਼ਿਕਾਇਤਾਂ ਵਾਪਸ ਲੈ ਲੈਣਗੇ ਤੇ ਇਸ ਤੋਂ ਬਾਅਦ ਮਕਾਨ ਬਾਰੇ ਸ਼ਿਕਾਇਤਾਂ ਮੁਕੱਦਮੇ ਨਹੀਂ ਕਰਨਗੇ। ਸਭ ਧਿਰਾਂ ਨੇ ਇਹ ਰਾਜੀਨਾਮਾ ਪ੍ਰਵਾਨ ਕੀਤਾ। ਇਹ ਉਹਨਾਂ ਦੇ ਨਾਲ ਦੇ ਜਿਹੜੇ ਪ੍ਰੋਫੈਸਰ ਵਗੈਰਾ ਜਾਂ ਉਹਨਾਂ ਦੇ ਮੋਹਤਬਰ ਬੰਦਿਆਂ ਦੇ ਦਸਤਖਤ ਨੇ ਜੀ।
ਸੈਨ। ਸੋ ਇਹ ਦੇਖ ਲਓ ਮਹਿਕਮੇ ਦੀ ਨਾਨੀ ਦਾ ਮਾਮਲਾ।
ਹਾਂਜੀ, ਬਿਲਕੁਲ। ਹਾਂਜੀ, ਇਹ ਮਕਾਨ ਖਾਲੀ ਕਰਨ ਬਦਲੇ ਵੀ ਇਹਨੇ 5 ਲੱਖ ਰੁਪਏ ਮੰਗਿਆ ਸੀ।
ਅੱਛਾ, ਓਕੇ
ਉਹ ਵੀ ਰਿਕਾਰਡ ਹੈ ਮੇਰੇ ਕੋਲ, ਉਹ ਵੀ ਰਿਕਾਰਡ ਹੈ। 5 ਲੱਖ ਰੁਪਏ ਖਾਲੀ ਕਰਨ ਬਦਲੇ ਵੀ ਇਹਨੇ 5 ਲੱਖ ਮੰਗਿਆ ਸੀ। ਬਾਅਦ 'ਚ ਜਦੋਂ ਇਹ ਦੇਖਿਆ ਵੀ ਹੁਣ ਕੋਠੀ ਦੱਬਣ ਵਾਲਾ ਜਿਹੜਾ ਮਕਸਦ ਹੈ ਮੇਰਾ ਉਹ ਕਾਮਯਾਬ ਨਹੀਂ ਹੋਣਾ, ਫਿਰ ਇਹਨੇ 5 ਲੱਖ ਰੁਪਏ ਦੀ ਡਿਮਾਂਡ ਵੀ ਕੀਤੀ ਜੋ ਉਹਨਾਂ ਨੇ ਨਹੀਂ ਐਕਸੈਪਟ ਕੀਤੀ।
ਓਕੇ। ਤੇ ਦੂਸਰਾ ਮਾਮਲਾ ਕੀ ਹੈ ਜਿਹੜਾ ਤੁਸੀਂ ਕਹਿ ਰਹੇ ਸੀ ਇੱਕ ਟਰਾਂਸਪੋਰਟਰ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਦੱਸ।
ਹਾਂਜੀ, ਉਹ ਟਰਾਂਸਪੋਰਟਰ ਦਾ ਹਰੀਕ੍ਰਿਸ਼ਨ ਸੂਦ ਸੀ, ਉਹਦੀ ਰਾਜਪੁਰੇ ਆਪਣੇ ਉਹਦੀ ਭਰਜਾਈ ਦੇ ਨਾਮ 'ਤੇ ਟਰੱਕ ਸੀਗੇ। ਇਹਨੇ ਕੀ ਕੀਤਾ, ਉਹਦੇ 2 ਟਰੱਕ ਪੁਲਿਸ ਨੂੰ ਭੇਜ ਕੇ ਜ਼ਬਰਦਸਤੀ ਲੈ ਗਿਆ ਉਹਨਾਂ ਨੂੰ ਥਾਣੇ 'ਚ। ਉਹਨੇ, ਹਾਂ ਉਹਨਾਂ ਦਿਨਾਂ ਦੀ ਗੱਲ ਹੈ, ਅਤੇ ਉਹਨੇ ਮਤਲਬ ਕਿਹਾ ਵੀ ਤੁਸੀਂ ਸਾਡੇ ਟਰੱਕ, ਪਹਿਲਾਂ ਤਾਂ ਉਹਨਾਂ ਨੂੰ ਪੁੱਛਿਆ ਵੀ ਜਦੋਂ ਵੀ ਤੁਸੀਂ ਸਾਡੇ ਟਰੱਕ ਕਿਉਂ ਲੈ ਕੇ ਜਾ ਰਹੇ ਹੋ, ਉਹ ਕਹਿੰਦੇ ਵੀ ਤੁਹਾਡੇ ਕਾਗਜ਼ ਪੱਤਰ ਫੇਕ ਹੈ।
ਉਹ ਵੀ ਉਹਨਾਂ ਦਿਨਾਂ ਦੀ ਗੱਲ ਆ, 2000 ਦੇ ਨੇੜੇ ਤੇੜੇ। ਅੱਛਾ,
ਉਹ ਕਹਿੰਦੇ ਸਾਡੇ ਕਾਗਜ਼ ਪੱਤਰ ਤੁਸੀਂ ਚੈੱਕ ਕਰ ਲਓ ਵੀ ਸਾਡੇ ਕਾਗਜ਼ ਪੱਤਰ ਸਹੀ ਹੈ, ਵੀ ਤੁਸੀਂ ਚੈੱਕ ਕਰ ਲਓ ਕਿਉਂ ਲਿਜਾ ਰਹੇ ਆ। ਫਿਰ ਵੀ ਜ਼ਬਰਦਸਤੀ ਧੱਕੇ ਨਾਲ ਉਹਨਾਂ ਦੇ ਟਰੱਕ ਲੈ ਗਏ। ਇਹ ਵੀ ਨਹੀਂ ਦੱਸਿਆ ਵੀ ਅਸੀਂ ਟਰੱਕ ਕਿੱਥੇ ਲੈ ਕੇ ਜਾ ਰਹੇ ਹਾਂ।
ਅੱਛਾ ਜੀ।
ਉਹ ਕਈ ਦਿਨ ਮਤਲਬ ਲੱਭਦੇ ਰਹੇ ਵੱਖ-ਵੱਖ ਥਾਣਿਆਂ ਦੇ ਵਿੱਚ। ਉਹਨਾਂ ਨੂੰ ਅਖੀਰ 2-3 ਦਿਨ ਬਾਅਦ ਪਤਾ ਲੱਗਿਆ ਵੀ ਇੱਥੇ ਰਾਜਪੁਰੇ ਥਾਣੇ 'ਚ ਖੜ੍ਹੇ ਨੇ। ਜਦੋਂ ਉਹਨਾਂ ਨੇ ਆਪਣੀ ਇੱਧਰ ਉੱਧਰ ਭੱਜ ਨੱਸ ਕਰਕੇ ਅਪਰੋਚ ਕੀਤੀ, ਅਫਸਰਾਂ ਨੂੰ ਸ਼ਿਕਾਇਤ ਮਤਲਬ ਦੱਸਿਆ, ਅਪੀਲ ਦਲੀਲ ਕੀਤੀ, ਤਾਂ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਨੰਦ ਨਾਲ ਜਾ ਕੇ, ਰਜਿੰਦਰਪਾਲ ਆਨੰਦ ਨਾਲ ਜਾ ਕੇ ਗੱਲ ਕਰੋ।
ਉਹ ਰਜਿੰਦਰਪਾਲ ਆਨੰਦ ਕੋਲ ਗਏ। ਆਨੰਦ ਸਾਹਿਬ ਕਹਿੰਦੇ ਜੀ 2-4 ਦਿਨ ਬਾਅਦ ਆਇਓ। 2-4 ਦਿਨ ਬਾਅਦ ਗਏ, ਕਹਿੰਦਾ ਜੀ 1 ਲੱਖ ਰੁਪਏ ਰੱਖੋ, ਨਹੀਂ ਕਹਿੰਦਾ ਤੁਹਾਨੂੰ ਕੇਸ 'ਚ ਫਿੱਟ ਕਰ ਦੂੰ।
ਅੱਛਾ।
ਉਹ ਇੱਦਾਂ ਹੀ ਕਰਦਾ ਸੀ ਇਹ। ਤੇ ਜਦੋਂ ਉਹਨਾਂ ਨੇ ਇਨਕਾਰ ਕਰ ਦਿੱਤਾ ਵੀ ਇਸ ਤਾਂ ਸਾਡੀ ਤੇ ਟਰੱਕਾਂ ਦੀ ਕਿਸ਼ਤਾਂ ਚੱਲਦੀਆਂ, ਸਾਡਾ ਵੈਸੇ ਹੀ ਤੁਸੀਂ ਸਾਡੇ ਟਰੱਕ, ਸਾਡੀ ਜਿਹੜੇ ਅਸੀਂ ਤਾਂ ਕਿਸ਼ਤਾਂ ਭਰਨੀਆਂ ਹੁੰਦੀਆਂ, ਤੁਸੀਂ ਸਾਨੂੰ ਸਾਡੇ ਟਰੱਕ ਕਿੰਨੇ ਦਿਨ ਤੋਂ ਬੰਦ ਕਰ ਰੱਖੇ ਨੇ।
ਹੂੰ।
ਫਿਰ ਉਹਨਾਂ ਨੇ ਮਨਾ ਕਰਤਾ। ਫਿਰ ਮਤਲਬ ਉਹਨਾਂ ਨੇ ਅਦਾਲਤ ਦੇ ਵਿੱਚ ਵੀ ਆਪਣੀ ਚਾਰਾਜੋਈ ਕੀਤੀ। ਅਦਾਲਤ ਦੇ ਵਿੱਚ ਚਾਰਾਜੋਈ ਕੀਤੀ ਤਾਂ ਉਹਨਾਂ ਨੂੰ ਮਜਬੂਰਨ ਹਾਈ ਕੋਰਟ 'ਚ ਵੀ ਜਾਣਾ ਪਿਆ। ਉਹਨਾਂ ਨੇ ਹਾਈ ਕੋਰਟ 'ਚ ਰਿਟ ਪਟੀਸ਼ਨ ਦਾਇਰ ਕੀਤੀ।
ਅੱਛਾ,
ਰਿਟ ਪਟੀਸ਼ਨ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ CJM Patiala ਨੂੰ ਮਤਲਬ ਹੁਕਮ ਕੀਤੇ ਵੀ ਤੁਸੀਂ ਇਹਨਾਂ ਦੇ ਟਰੱਕ ਦੀ ਸਪੁਰਦਵਾਰੀ ਜਿਹੜੀ ਹੈ ਤੁਰੰਤ ਕਰਵਾਓ।
ਕਰਵਾਓ।
ਫਿਰ ਕੀ ਹੋਇਆ, ਇਹ ਦਿਨ ਲੰਘਦੇ ਗਏ। ਇਹਨੂੰ ਇੰਨੀ ਖੁੰਦਕ ਸੀ ਇਹ, ਮਤਲਬ ਇਹ ਕਿਸੇ ਅਦਾਲਤਾਂ ਦੇ ਹੁਕਮਾਂ ਨੂੰ ਵੀ ਇਹ ਟੱਚ ਜਾਣਦਾ ਸੀ।
ਅੱਛਾ ਜੀ।
ਫਿਰ ਕਰਦੇ ਕਰਾਉਂਦੇ ਆ ਤਕਰੀਬਨ 20 ਦਿਨ ਲੰਘ ਗਏ।
ਅੱਛਾ ਜੀ।
ਹੁਣ ਜਦੋਂ 20 ਦਿਨ ਲੰਘ ਗਏ, ਉਹ ਕਹਿੰਦਾ ਵੀ ਇੰਨੇ ਦਿਨ ਤੁਸੀਂ ਮੇਰਾ ਕਸੂਰ ਕੋਈ ਨਹੀਂ, ਕਾਗਜ਼ ਵੀ ਤੁਸੀਂ ਮਤਲਬ ਕੋਈ ਨਾ ਕੋਈ ਬਹਾਨੇਬਾਜ਼ੀ ਕਰਦੇ ਰਹੇ। ਉਹਨਾਂ ਨੂੰ ਸਪੁਰਦਕਾਰੀ ਜਦੋਂ ਲੈਣ ਗਏ ਤਾਂ ਮੁਨਸ਼ੀ ਰਿਪੋਰਟ ਨਹੀਂ ਸੀ ਕਰਦਾ, ਆਨੰਦ ਕੋਲ ਵੀ ਤੁਸੀਂ ਜਾਓ। ਅਤੇ 20 ਦਿਨ ਲੰਘ ਗਏ ਤਾਂ ਉਹ ਕਹਿੰਦਾ ਵੀ ਮੇਰੇ 20 ਦਿਨ ਹੋ ਗਏ ਟਰੱਕ ਖੜ੍ਹਿਆਂ ਨੂੰ, ਤੁਸੀਂ ਬਿਨਾਂ ਕਾਰਨ ਤੋਂ ਖੜ੍ਹਾ ਰੱਖੇ, ਨਾ ਕੋਈ ਰਿਕਾਰਡ 'ਚ ਦਰਜ ਕੀਤੇ, ਨਾ ਤੁਸੀਂ ਕਿਸੇ ਵੀ ਮੈਂ ਕਿਸ਼ਤ ਭਰਨੀ ਹੈ ਵੀ ਤੁਸੀਂ ਕਿਵੇਂ ਕਰ ਰੱਖੇ।
ਕੋਈ ਨੁਕਸ ਨਹੀਂ, ਕੋਈ ਹੋਰ ਨਹੀਂ।
ਫਿਰ ਇਹਨਾਂ ਨੇ ਨਾ ਗਲਤ ਐਂਟਰੀ ਪਾ ਕੇ ਬੈਕ ਡੇਟ 'ਚ ਗਲਤ ਐਂਟਰੀ ਪਾਤੀ
ਅੱਛਾ ਜੀ। ਕੀ ਦੋਸ਼ ਕੀ ਬਣਾਤਾ?
ਕਿਸੇ ਵੀ ਅਸੀਂ ਕਬਜ਼ੇ 'ਚ ਲਏ ਸੀ ਆਪਣੇ ਆਪ ਨੂੰ ਬਚਾਉਣ ਵਾਸਤੇ।
ਅੱਛਾ।
ਉਹ ਇੱਕ ਹੋਰ ਟਰੱਕਾਂ ਦਾ ਕੋਈ ਫਰਜ਼ੀ ਕੇਸ ਹੋਇਆ ਹੋਣਾ ਕਿਸੇ ਦੇ, ਫਰਜ਼ੀ ਕੇਸ ਸੀਗਾ, ਉਹ FIR ਹੋਈ ਸੀ, ਉਹਨੂੰ ਉਹਦੇ ਵਿੱਚ ਪਾ ਦਿੱਤਾ।
ਅੱਛਾ, ਜੋੜ ਤੇ ਵੀ ਇਹਨਾਂ ਦਾ ਵੀ ਵਿੱਚ ਹੱਥ ਹੈ, ਏਦਾਂ ਕਹਾਣੀ ਬਣਾ
ਹੱਥ ਨਹੀਂ ਵੀ ਉਹ ਮਤਲਬ ਉਸ ਆੜ ਦੇ ਵਿੱਚ ਹੋਰਾਂ ਨੂੰ ਮਤਲਬ ਤੋਂ ਪੈਸੇ ਬਟੋਰਨੇ।
ਕਰ ਲਿਆ। ਹੂੰ।
ਕੇਸ ਸੀਗਾ ਕੋਈ ਫਰਜ਼ੀ ਕਾਗਜ਼ਾਂ ਦਾ ਹੋਣਾ ਕਿਸੇ ਦਾ, ਟਰੱਕਾਂ ਦਾ ਮਾਮਲਾ, ਉਹ FIR ਹੋਈ ਸੀ ਕੋਈ, ਉਸ ਆੜ ਦੇ ਵਿੱਚ ਦੂਜਿਆਂ ਨੂੰ ਵੀ ਚੱਕ ਕੇ ਵੀ ਇਹਨਾਂ ਤੋਂ ਪੈਸੇ ਬਟੋਰਦੇ ਆ
ਜੋ ਵੀ ਅਟੈਚ ਕਰਤੇ ਆਪਦੀ ਚਮੜੀ ਬਚਾਉਣ ਦੇ ਮਾਰਿਆਂ ਨੇ।
ਚਮੜੀ। ਫਿਰ ਇਹਨਾਂ ਨੇ ਕੀ ਕੀਤਾ, ਉਹਦੇ ਵਿੱਚ ਐਂਟਰੀ ਪਾ ਦਿੱਤੀ। ਉਹ ਐਂਟਰੀ ਦੇ ਵਿੱਚ ਕਟਿੰਗ ਹੋਈ ਸੀਗੀ, ਡੇਟ ਵੀ ਦਾ ਵੀ ਫਰਕ ਪਾਤਾ ਨੇ, ਬੈਕ ਡੇਟ 'ਚ ਕਰਤੀ ਵੀ ਇਹਦਾ ਇਹ ਜੀ ਬੈਕ ਡੇਟ ਮਹੀਨਾ ਪਹਿਲਾਂ ਦੀ ਐਂਟਰੀ ਪਾ ਦਿੱਤੀ।
ਓਕੇ। ਅੱਛਾ ਜੀ।
ਐਂਟਰੀ ਪਾਤੀ, ਉਹਨਾਂ ਨੇ ਇਨਕੁਆਇਰੀ ਕਰਾਤੀ। ਉਹ DSP vigilance ਸੀਗੇ ਬੇਦੀ ਸਾਹਿਬ, ਹਰਸ਼ਰਨ ਸਿੰਘ ਬੇਦੀ, ਬਹੁਤ ਹੀ ਵਧੀਆ ਇਨਸਾਨ ਸੀ, ਮੈਂ ਉੱਥੇ ਜਾਂਦਾ ਰਿਹਾ।
ਬੇਦੀ ਸਾਹਿਬ। ਹਾਂ। ਅੱਛਾ ਜੀ।
ਤਾਂ ਉਹਨਾਂ ਨੇ ਸਾਰੀ ਇਨਕੁਆਇਰੀ ਕਰਨ ਤੋਂ ਬਾਅਦ, ਗੁਰਸ਼ਰਨ ਸਿੰਘ ਬੇਦੀ, ਉਹਨਾਂ ਨੇ ਸਾਰੀ ਇਨਕੁਆਇਰੀ ਕਰਕੇ ਇਹਦੇ ਖਿਲਾਫ ਪਰਚਾ ਦੇ ਦਿੱਤਾ ਇਹਨਾਂ ਦੇ।
ਗੁਰਸ਼ਰਨ ਸਿੰਘ ਬੇਦੀ ਸੀ ਕਿ ਗੁਰਸ਼ਰਨ ਸਿੰਘ ਬੇਦੀ? ਅੱਛਾ ਜੀ।
ਪਰਚਾ ਦਿੱਤਾ, ਉਹ ਮੇਰੇ ਕੋਲ ਉਹ ਸਾਰਾ ਰਿਕਾਰਡ ਪਿਆ।
ਓਕੇ।
ਪਰਚਾ ਦੇ ਦਿੱਤਾ, ਆਨੰਦ ਦੇ ਖਿਲਾਫ ਪਰਚਾ ਦਾ ਪਰਚਾ ਉਹ ਕੇਸ ਚੱਲਦਾ ਸੀ, ਬਾਅਦ ਦੇ ਵਿੱਚ ਫਿਰ ਉਹਦੀ ਹਰੀਕ੍ਰਿਸ਼ਨ ਸੂਦ ਦੀ ਡੈਥ ਹੋ ਗਈ ਸੀਗੀ ਅਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਉਹਦੇ ਬਾਰੇ ਮੈਨੂੰ ਨਹੀਂ ਪਤਾ।
ਆਨੰਦ ਖਿਲਾਫ ਪਰਚਾ ਹੋ ਗਿਆ। ਉਹ ਪਰਚੇ ਦਾ ਫਿਰ ਕੀ ਬਣਿਆ ਅੱਗੇ? ਅੱਛਾ। ਟਰੱਕ ਛੱਡਤੇ ਫਿਰ ਉਹਦੇ, ਟਰੱਕ ਛੱਡਤੇ, ਪਰ ਬੇਈਮਾਨਾ ਹਜੇ ਤੱਕ ਵੀ ਚਰਚਾ 'ਚ ਹੈ।
ਹਾਂਜੀ, ਟਰੱਕ ਤਾਂ ਫਿਰ ਉਹਨੂੰ ਛੱਡੇ। ਉਹ ਚੀਜ਼ ਚਰਚਾ ਹੈਗੀ ਜਦੋਂ ਕਲੀਅਰ ਹੈ ਵੀ ਇਹਨੇ ਮਤਲਬ ਆਪਣੇ ਆਪ ਨੂੰ ਬਚਾਉਣ ਵਾਸਤੇ ਮਹੀਨੇ ਪਹਿਲਾਂ 'ਚ ਐਂਟਰੀ ਕਰ ਦਿੱਤੀ।
ਤੁਸੀਂ ਕਹਿ ਰਹੇ ਹੋ ਵੀ ਇਹਦੇ ਜਿਹੜੇ ਕੇਸ ਅਜੇ ਹੋਰ ਵੀ ਨੇ, ਉਹ ਆਪਾਂ ਫੇਰ ਕਰ ਲਾਂਗੇ ਅਗਲੀ ਕਿਸ਼ਤ 'ਚ।
ਹਾਂਜੀ।
ਮੈਂ ਚਾਹੁੰਦਾ ਵੀ ਆਪਾਂ ਰਜਿੰਦਰਪਾਲ ਆਨੰਦ ਦਾ ਵੀ ਪੱਖ ਲੈ ਲਈਏ, ਜਿਹੜੀਆਂ ਦੋ ਗੱਲਾਂ ਹੋਈਆਂ ਨੇ, ਉਹ ਕੀ ਕਹਿਣਾ ਚਾਹੁੰਦੇ ਨੇ ਇਸ ਮਾਮਲੇ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਤੇ ਨੰਬਰ ਉਹਨਾਂ ਦਾ ਹੈਗਾ, ਜੇ ਉਹਨਾਂ ਨੇ ਫੋਨ ਚੱਕ ਲਿਆ ਤੇ ਗੱਲ ਕਰਾਂਗੇ ਕੀ ਕਹਿਣਾ ਚਾਹੁੰਦੇ ਨੇ। ਸੋ ਆਨੰਦ ਜੀ ਦਾ ਨੰਬਰ ਹੈ 98799, ਅੱਗੇ ਹੈਗਾ 75, ਪੂਰਾ ਦੇਖ ਹੀ ਲਓ ਸਕਰੀਨ ਤੇ, 593।
ਇਹ FIR ਜਿਹੜੀ।
ਹੈਲੋ, ਹਾਂਜੀ, ਆਨੰਦ ਸਾਹਿਬ ਬੋਲਦੇ ਜੀ?
ਹਾਂਜੀ ਹਾਂਜੀ।
ਮੈਂ ਦਰਸ਼ਨ ਸਿੰਘ ਖੋਖਰ ਬੋਲਦਾ, ਪੱਤਰਕਾਰ।
ਓ ਵਾਹ ਜੀ ਵਾਹ, ਵਾਹ ਜੀ ਵਾਹ, ਖੋਖਰ ਸਾਹਿਬ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਟਾਈਮ।
ਤੁਹਾਡੀ ਵਧੀਆ, ਤੁਹਾਡੀ ਇੰਟਰਵਿਊ ਸੁਣੀ ਸੀ ਪਿਛਲੇ ਜੋ ਸਮਦ ਨੇ ਕੀਤੀ।
ਜੀ ਵੀਰ ਜੀ, ਜੀ ਵੀਰ ਜੀ।
ਉਸ ਮਾਮਲੇ 'ਚ ਕੇਸਰ ਸਿੰਘ ਨੇ ਮੇਰੇ ਨਾਲ ਸੰਪਰਕ ਕੀਤਾ, ਕਹਿੰਦੇ ਆਨੰਦ ਸਾਹਿਬ ਤਾਂ ਖੁਦ ਲੋਕਾਂ ਨਾਲ ਧੱਕਾ ਵਿਤਕਰਾ ਕਰਦੇ ਰਹੇ ਨੇ, ਕੇਸ ਝੂਠੇ ਹੋਏ ਨੇ। ਉਹ ਮੇਰੇ ਕੋਲ ਹੀ ਨੇ ਕੇਸਰ ਸਿੰਘ, ਮੈਂ ਇਹਨਾਂ ਦੀ ਇੰਟਰਵਿਊ ਕਰ ਰਿਹਾ ਸੀ, ਮੈਂ ਸੋਚਿਆ ਤੁਹਾਡਾ ਪੱਖ ਲੈ ਲਈਏ।
ਕਿਹੜੇ ਕੇਸਰ ਸਿੰਘ ਜੀ?
ਕੇਸਰ ਸਿੰਘ ਮੋਹਾਲੀ ਵਾਲੇ ਨੇ। ਇੱਕ ਤਾਂ ਪ੍ਰੋਫੈਸਰ ਪੰਨੂ ਦੀ ਕੋਠੀ ਦਾ ਮਾਮਲਾ ਕਹਿ ਰਹੇ ਨੇ ਕਿ ਨਜਾਇਜ਼ ਕਬਜ਼ਾ ਕੀਤਾ ਸੀ, ਉਹਦੇ ਬਾਰੇ ਦੱਸੋ, ਕੋਈ ਹੈ ਸੀ ਤੁਹਾਡੇ ਤੇ ਦੋਸ਼?
ਨਹੀਂ ਨਹੀਂ, ਕੋਈ ਕਬਜ਼ਾ ਨਹੀਂ ਕੀਤਾ, ਮੈਂ ਤੇ ਰੈਂਟ ਤੇ ਰਹਿੰਦਾ ਸੀਗਾ।
ਅੱਛਾ ਜੀ।
ਤੇ ਜਦੋਂ ਮੇਰੀ ਟ੍ਰਾਂਸਫਰ ਹੋ ਗਈ, ਉਹਨਾਂ ਨੇ ਰਿਕੁਐਸਟ ਕੀਤੀ, ਮੈਂ ਉਹਨਾਂ ਨੂੰ ਖਾਲੀ ਕਰਤੀ ਸੀ।
ਤੇ ਪ੍ਰੋਫੈਸਰ ਪੰਨੂ ਦੇ ਖਿਲਾਫ ਕੋਈ ਪਰਚਾ ਵੀ ਦਰਜ ਕਰਾਇਆ ਸੀ ਤੁਸੀਂ, ਕੋਈ ਤਰਪਾਲ ਚੋਰੀ ਦਾ ਜਾਂ ਕੋਈ ਪੱਖਾ ਚੋਰੀ ਦਾ?
ਮੈਨੂੰ ਹੁਣ ਯਾਦ ਨਹੀਂ ਵੀਰ ਜੀ, ਪਰ ਮੇਰਾ ਤਾਂ ਰੌਲਾ ਨਹੀਂ ਉਹਨਾਂ ਨਾਲ ਕਿਸੇ ਕਿਸਮ ਦਾ ਕੋਈ।
ਓਕੇ। ਦੂਸਰਾ ਸੀਗਾ ਸੂਦ ਸਾਹਿਬ ਸੀ ਟਰੱਕਾਂ ਵਾਲੇ, ਕੀ ਨਾਂ ਸੀ ਕੇਸਰ ਸਿੰਘ ਜੀ ਉਹਦਾ?
ਹਰੀਕ੍ਰਿਸ਼ਨ ਸੂਦ।
ਹਰੀਕ੍ਰਿਸ਼ਨ ਸੂਦ ਦਾ ਕਹਿੰਦੇ ਟਰੱਕ ਫੜ ਲਏ ਸੀ ਨਜਾਇਜ਼ ਤੁਸੀਂ। ਇਹਨਾਂ ਕੋਲ ਸਾਰੇ, ਇਹਨਾਂ ਕੋਲ ਡਾਕੂਮੈਂਟ ਨੇ, ਕਾਗਜ਼ ਨੇ।
ਨਹੀਂ ਨਹੀਂ ਵੀਰ ਜੀ, ਉਹ ਮੇਰਾ ਉਹਦੇ 'ਚ ਕੁਝ ਨਹੀਂ ਸੀਗਾ।
ਅੱਛਾ ਜੀ।
ਉਹਦੇ ਖਿਲਾਫ ਕੇਸ ਰਜਿਸਟਰ ਕੀਤਾ ਸੀਗਾ CIA staff ਨੇ।
ਅੱਛਾ ਜੀ।
ਤੇ ਉਹਦੇ 'ਚ ਉਹਨਾਂ ਨੇ ਕਾਰਵਾਈ ਕੀਤੀ ਸੀ, ਇੱਕ ਸਬ ਇੰਸਪੈਕਟਰ ਦਰਬਾਰਾ ਸਿੰਘ ਹੁੰਦੇ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ ਹੈ।
ਅੱਛਾ ਜੀ।
ਉਹ ਸੀਗੇ ਉਹਨਾਂ ਦੇ ਆਈਓ।
ਤੇ ਤੁਸੀਂ ਉਦੋਂ ਉੱਥੇ DSP ਸੀਗੇ?
ਮੈਂ at that time I was posted as DSP detective.
Okay, but ਉਹ ਉਦੋਂ ਬਾਅਦ ਕਹਿੰਦੇ DSP Bedi ਨੇ ਤੁਹਾਡੇ ਖਿਲਾਫ ਜੋ ਜਾਂਚ ਕੀਤੀ, ਉਹ 'ਚ ਤੁਹਾਡਾ ਤੇ ਪਰਚਾ ਵੀ ਹੋ ਗਿਆ ਸੀ।
ਨਹੀਂ ਜੀ, ਉਹ ਸਾਡੀ ਮਹਿਕਮੇ ਦੀ ਇੰਟਰਨਲ ਰੰਜਿਸ਼ਬਾਜੀ ਸੀਗੀ।
ਓਕੇ।
ਉਹ ਸੂਦ ਸਾਹਿਬ ਨੇ ਵਿਜੀਲੈਂਸ ਵਾਲਿਆਂ ਨੂੰ ਕਹਿ ਕੇ ਝੂਠਾ ਪਰਚਾ ਮੇਰੇ ਤੇ ਦਰਜ ਕਰਾਤਾ ਸੀ, ਉਹ ਕੋਰਟ ਨੇ ਮੈਨੂੰ ਬਰੀ ਕਰਤਾ ਜੀ।
ਉਹ ਗੁਰਸ਼ਰਨ ਸਿੰਘ ਬੇਦੀ ਸੀ ਕਿ ਹਰਸ਼ਰਨ ਸਿੰਘ ਬੇਦੀ, ਕੀ ਨਾਮ ਉਹਨਾਂ ਦਾ ਸੀ? ਬੇਦੀ ਸਾਹਿਬ ਪਟਿਆਲੇ ਹੁੰਦੇ ਸੀ ਸ਼ਾਇਦ।
ਉਹ ਗੁਰਸ਼ਰਨ ਸਿੰਘ ਬੇਦੀ ਸੀਗੇ।
ਗੁਰਸ਼ਰਨ ਸਿੰਘ ਬੇਦੀ, ਹਾਂਜੀ ਹਾਂਜੀ।
ਹਾਂ ਹਾਂ।
ਠੀਕ ਹੈ। ਆਹ ਦੋ ਕੇਸਾਂ ਦੀ ਹੈਗੀ ਆ, ਇਹਨਾਂ ਕੋਲ ਤੁਹਾਡੇ ਹੈਗੇ 8-10 ਕੇਸ।
ਮੈਂ ਤੁਹਾਨੂੰ ਦੱਸਦਾ ਜੀ ਵੀ ਸੂ ਸਾਹਿਬ ਨੇ ਉਹ ਝੂਠਾ ਪਰਚਾ ਮੇਰੇ ਤੇ ਦਰਜ ਕਰਾਇਆ ਸੀ, ਜਦੋਂ ਕਿ ਮੈਂ ਤਾਂ ਉਸ ਕੇਸ ਦਾ ਆਈਓ ਵੀ ਨਹੀਂ ਸੀਗਾ।
ਅੱਛਾ ਜੀ।
ਮੈਂ ਕਦੇ ਉਹਨਾਂ ਨੂੰ ਕੋਈ ਪਰਵਾਨਾ ਨਹੀਂ ਲਿਖਿਆ, ਕੋਈ ਜਿਮਨੀ ਨਹੀਂ ਲਿਖੀ, ਨਾ ਕਦੇ ਕੋਈ ਰੇਡ ਕੀਤਾ, ਕੁਝ ਵੀ ਨਹੀਂ ਸੀ ਮੈਨੂੰ ਪਤਾ।
ਅੱਛਾ ਜੀ।
ਉਹ ਮਹਿਕਮੇ ਦੀ ਆਪਣੀ ਟਸਲਬਾਜ਼ੀ ਕਰਕੇ ਇਹਨਾਂ ਨੇ ਮੇਰਾ ਨਾਂ ਉਹ ਚ ਪਵਾਤਾ ਸੀਗਾ। ਫਿਰ ਉਹ ਕੇਸ ਚੱਲਿਆ ਜੀ, ਉਹਦੇ ਚ ਮੈਂ ਆਨਰੇਬਲੀ ਮੇਰੀ ਉਹਦੇ ਚ ਬਰੀ ਹੋ ਗਿਆ ਜੀ।
ਚਲੋ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਆਨੰਦ ਸਾਹਿਬ ਤੁਹਾਡਾ।
ਓਕੇ ਜੀ।
ਪੱਖ ਵੀ ਹੈ।
ਖੋਖਰ ਸਾਹਿਬ, ਕਿੱਧਰ ਮਿਲੀ, ਆਪਾਂ ਵੀ ਕਰੀਏ ਕੋਈ ਵੀਡੀਓ ਸ਼ੀਡੀਓ।
ਠੀਕ ਹੈ ਜੀ, ਕਰ ਲਾਂਗੇ ਜ਼ਰੂਰ, ਬਿਲਕੁਲ ਜੀ।
Okay.
Thank you.
Thank you.
ਸੋ ਤੁਸੀਂ ਸੁਣ ਹੀ ਲਿਆ ਜੋ DSP ਰਜਿੰਦਰਪਾਲ ਆਨੰਦ ਨੇ ਕਿਹਾ, ਜੋ ਜਿਨ੍ਹਾਂ ਨੂੰ ਡਿਸਮਿਸ ਵੀ ਕੀਤਾ ਸੀ ਇੱਕ ਕੇਸ ਦੇ ਵਿੱਚੋਂ, ਕਿਹੜੇ ਕੇਸ 'ਚੋਂ ਡਿਸਮਿਸ ਕੀਤਾ ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ।